ਆਸਟ੍ਰੇਲੀਆ ਤੋਂ ਬਾਅਦ ਹੁਣ ਕੈਨੇਡਾ 'ਚ ਵੀ ਇਮੀਗ੍ਰੇਸ਼ਨ ਖਿਲਾਫ ਰੈਲੀ ਹੋਣ ਜਾ ਰਹੀ ਆ। ਸਿਡਨੀ, ਮੈਲਬਰਨ ਤੇ ਹੋਰ ਕਈ ਸ਼ਹਿਰਾਂ ਵਿੱਚ ਹਜ਼ਾਰਾਂ ਲੋਕ ਸੜਕਾਂ ਤੇ ਉਤਰੇ ਤੇ ਇਮੀਗ੍ਰੇਸ਼ਨ ਖਿਲਾਫ ਪ੍ਰੋਟੈਸਟ ਕੀਤਾ। ਇਹਨਾਂ ਰੈਲੀਆਂ ਨੂੰ ਮਾਰਚ ਆਫ ਆਸਟ੍ਰੇਲੀਆ ਨੇ ਆਰਗੇਨਾਈਜ਼ ਕੀਤਾ ਸੀ। ਉਹਨਾਂ ਦਾ ਮੰਨਣਾ ਹੈ ਕਿ ਲਾਰਜ ਸਕੇਲ ਆਫ ਮਾਈਗ੍ਰੇਸ਼ਨ ਨੇ ਸਾਡੇ ਕਲਚਰ, ਜੌਬਸ, ਹਾਊਸਿੰਗ ਅਤੇ ਹਸਪੀਟਲ ਤੇ ਬੋਝ ਬਣਾ ਦਿੱਤਾ ਤੇ ਸਾਡੇ ਬੱਚੇ ਨਾ ਘਰ ਲੈ ਸਕਦੇ ਨੇ, ਸੜਕਾਂ ਤੇ ਜਾਮ ਮਿਲਦਾ ਤੇ ਹਸਪਤਾਲਾਂ ਵਿੱਚ ਇਲਾਜ ਕਰਾਉਣ ਲਈ ਲੰਬੀਆਂ ਲਾਈਨਾਂ ਮਿਲਦੀਆਂ ਨੇ। ਪਰ ਲੇਬਰ ਸਰਕਾਰ ਦਾ ਕਹਿਣਾ ਹੈ ਕਿ ਇਹ ਰੈਲੀਆਂ ਨਿਊ ਨਾਜ਼ੀ ਏਜੰਡੇ ਨਾਲ ਜੁੜੀਆਂ ਨੇ ਤੇ ਲੋਕਾਂ ਵਿੱਚ ਨਫ਼ਰਤ ਫੈਲਾਉਣ ਵਾਲੀਆਂ ਨੇ। ਸਿਡਨੀ ਵਿੱਚ 5 ਤੋਂ 8 ਹਜ਼ਾਰ ਲੋਕੀ ਆਸਟ੍ਰੇਲੀਆਈ ਝੰਡੇ ਲੈ ਕੇ ਰੈਲੀ ਵਿੱਚ ਨਜ਼ਰ ਆਏ। ਮੈਲਬੌਰਨ ਵਿੱਚ ਰੌਲਾ ਰੱਪਾ ਵੀ ਪਿਆ, ਕੁਝ ਥਾਵਾਂ ਤੇ ਪੁਲਿਸ ਨੇ ਇਹਨਾਂ ਤੇ ਪੇਪਰ ਸਪਰੇਅ ਵੀ ਵਰਤੀ। ਹੁਣ ਇੱਕ ਪੋਸਟ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ 13 ਸਤੰਬਰ ਨੂੰ ਟੋਰਾਂਟੋ ਵਿੱਚ ਅਜਿਹੀ ਹੀ ਰੈਲੀ ਕੱਢੀ ਜਾਵੇਗੀ। ਇਹ ਰੈਲੀਆਂ ਦਰਸਾਉਂਦੀਆਂ ਨੇ ਕਿ ਵੈਸਟਰਨ ਕੰਟਰੀਆਂ ਵਿੱਚ ਇੱਕ ਵੱਡੀ ਲਹਿਰ ਚੱਲ ਰਹੀ ਹੈ, ਲੋਕ ਇਮੀਗ੍ਰੇਸ਼ਨ ਵਿਰੁੱਧ ਖੁੱਲ੍ਹ ਕੇ ਬੋਲ ਰਹੇ ਨੇ। ਇੱਥੇ ਸਵਾਲ ਇੱਕ ਵੱਡਾ ਇਹ ਹੈ ਕਿ ਸੱਚੀ ਲੋਕਾਂ ਨੂੰ ਇਮੀਗ੍ਰੇਸ਼ਨ ਤੋਂ ਦਿੱਕਤ ਆ ਜਾਂ ਫਿਰ ਨਫ਼ਰਤ skin colour ਦੀ ਆ?